ਮੋਬਾਈਲ ਦੀ ਦੁਕਾਨ ਵਿੱਚ ਪਿਛਲੀ ਕੰਦ ਪਾੜ ਕੇ ਵੱਡੇ ਚੋਰ ਅੱਧਾ ਘੰਟਾ ਦੁਕਾਨ ਵਿੱਚ ਕੁੰਮਕੁੰਮ ਤਸੱਲੀ ਨਾਲ ਕੀਤੀ ਚੋਰੀ ਸੀਸੀਟੀਵੀ ਵਿੱਚ ਦੇਖਿਆ ਇੱਕ ਚੋਰ ਰਿਪੋਰਟ ਬੀਐਸ ਕਲਸੀ ਗੁਰਦਾਸਪੁਰ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ ਪਰ ਚੁਸਤੀ ਦੇ ਮੁਕਾਬਲੇ ਵਿੱਚ ਵੀ ਚੋਰ ਪੁਲਿਸ ਤੋਂ ਕਿਤੇ ਅੱਗੇ ਨਿਕਲ ਗਏ ਹਨ ਬੀਤੇ ਦਿਨੀ ਕਾਨੂੰਵਾਨ ਦੇ 46 ਪੁਲ ਤੇ ਇੱਕ ਪੈਟਰੋਲ ਪੰਪ ਲੁੱਟਣ ਤੋਂ ਬਾਅਦ ਇੱਕ ਚੱਕੀ ਅਤੇ ਕਰਿਆਨੀ ਦੀ ਦੁਕਾਨ ਦੀ ਕੰਦ ਪਾੜ ਕੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਬੀਤੇ ਦਿਨੀ ਜੀਵਨਵਲ ਪਿੰਡ ਵਿਖੇ ਇੱਕ ਬੈਂਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲਾਂ ਦੁਕਾਨ ਦੀ ਕੰਦ ਪਿਛਲੀ ਕੰਦ ਪਾੜ ਕੇ ਨਕਾਬਪੋਸ਼ ਚੋਰਾਂ ਨੇ ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਕੀਤਾ ਸੀਸੀਟੀਵੀ ਫੁਟੇਜ ਵਿੱਚ ਸਾਫ਼ ਨਜ਼ਰ ਆਇਆ ਹੈ ਕਿ ਸਵੇਰੇ 3 ਵਜੇ ਦੁਕਾਨ ਵਿੱਚ ਵੱਡੇ ਚੋਰ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ-ਘੁੰਮ ਕੇ ਤਸੱਲੀ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਵਿੱਚ ਪਏ ਦੋ ਨਵੇਂ ਮੋਬਾਈਲ ਫੋਨ ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ ਅਤੇ ਮਹਿੰਗੀ ਮੋਬਾਈਲ ਐਸੈਸਰੀ ਚੋਰੀ ਕੀਤੀ ਗਈ ਹੈ। ਉਥੇ ਹੀ ਦੁਕਾਨਦਾਰ सुरेंद्र ਪਾਲ ਦਾ ਕਹਿਣਾ ਹੈ ਕਿ ਹਜੇ ਤੱਕ ਕੋਸਕੋਂ CCTV ਫੁਟੇਜ ਤੱਕ ਨਹੀਂ ਮੰਗੀ ਗਈ ਹੈ। ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ ਨਾਮ ਸੁਰਿੰਦਰਾਮ ਮੇਰੀ ਦੁਕਾਨਾ ਮੋਬਾਈਲਾਂ ਦੀ ਬਬਰੀ ਜੀਨਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨਵਾ ਨੂਰਾ 3:00 ਤੇ 3:00 ਵਜੇ ਮੇਰੀ ਦੁਕਾਨ ਚੋਰੀ ਹੋਈ ਹੈ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਹੈ ਬਿਲਕੁਲ ਸਾਮਾਨ ਵੇਖਦੇ ਬੁਖਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਚੋਰਾਂ ਨੇ ਕੰਨਪਾੜੀ ਦੀ ਆ ਉਹਦੇ ਅੰਦਰ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨੀ ਆਰਾਮ ਨਾਲ ਚੋਰੀ ਕੀਤੀ ਕੋਈ ਦਰਨੀਆ ਨੂੰ ਤੇ ਜੋ ਵੀ ਇਹਦੇ ਸਿਸ ਮੇਰਾ ਸਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਸ਼ਗ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਗਡਨ ਫੋਨ ਹੀ ਰਿਪੇਅਰ ਵਾਲੇ ਹੀ ਐਕਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਚੀਜ਼ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤੇ ਮੈਂ ਰੀਚੇ ਜੀ ਵਗੈਰਾ ਕਰਦੇ ਆ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਉਹ ਵੀ ਡਰੈਸਿੰਗ ਦੇ ਚਾਰ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਕਿ ਜਲਦੀ ਤੇ ਜਲਦੀ ਇਹ ਚੋਰਾਂ ਦੀ ਭਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਾਂ ਗਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲੋ ਕਿ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇਵਨ ਵੀ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗਵਾ ਕੇ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੇ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ ਧੰਨਵਾਦ ਜੀ